ਅਕਸਰ ਹੀ ਤੁਸੀਂ ਹੁਣ ਤੱਕ ਘਰਾਂ ਵਿੱਚੋਂ ਇੱਕ ਜਾਂ ਦੋ ਸੱਪ ਨਿਕਲਦੇ ਤਾਂ ਬਹੁਤ ਦੇਖੇ ਜਾਂ ਸੁਣੇ ਹੋਣਗੇ, ਪਰ ਕੀ ਹੋਵੇਗਾ ਜੇਕਰ ਇੱਕ ਲੈਟਰਿੰਗ ਵਿੱਚੋਂ ਨਿਕਲਣ ਇੱਕ ਜਾਂ ਦੋ ਨਹੀਂ ਸਗੋਂ ਪੂਰੇ 45 ਸੱਪ। ਅਜਿਹੀ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੈਟਰਿੰਗ ਦੀ ਸ਼ੀਟ ਵਿੱਚ ਕਿੰਨੇ ਸੱਪ ਦਿਖਾਈ ਦੇ ਰਹੇ ਨੇ। ਦਰਅਸਲ ਜਦੋਂ ਇੱਕ ਕੁੜੀ ਫਲੱਸ਼ ਗਈ ਤਾਂ ਉਸਨੇ ਦੇਖਿਆ ਕਿ ਲੈਟਰਿੰਗ ਦੀ ਸ਼ੀਟ ਉੱਤੇ ਇੱਕ ਸੱਪ ਬੈਠਾ ਸੀ। ਕੁੜੀ ਡਰ ਕੇ ਬਾਹਰ ਆ ਗਈ ਅਤੇ ਜਦੋਂ ਉਸਨੇ ਬਾਹਰ ਆ ਕੇ ਦੱਸਿਆ ਕਿ ਲੈਟਰਿੰਗ ਵਿੱਚ ਸੱਪ ਹੈ ਤਾਂ ਸੱਪ ਨੂੰ ਬਾਹਰ ਕੱਢਣ ਲਈ ਲੈਟਰਿੰਗ ਵਿੱਚ ਪਾਣੀ ਛੱਡਿਆ ਗਿਆ। ਪਾਣੀ ਛੱਡਣ ਨਾਲ ਦੇਖਦੇ ਹੀ ਦੇਖਦੇ ਇੱਕ ਤੋਂ ਬਾਅਦ ਇੱਕ ਸੱਪ ਨਿਕਲਣ ਲੱਗੇ ਅਤੇ ਸਾਰੀ ਹੀ ਲੈਟਰਿੰਗ ਦੀ ਸ਼ੀਟ ਸੱਪਾਂ ਨਾਲ ਭਰ ਗਈ। ਫਿਰ ਜਦੋਂ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ ਤਾਂ ਉਸਨੇ ਇੱਕ ਤੋਂ ਬਾਅਦ ਇੱਕ 45 ਸੱਪ ਫਲੱਸ਼ ਵਿੱਚੋਂ ਬਾਹਰ ਕੱਢੇ। ਸੋ ਇਹ ਸਾਰੀ ਘਟਨਾ ਤਾਮਿਲਨਾਡੂ ਦੇ ਇੱਕ ਕਾਲਜ ਦੀ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇੰਨੇ ਸੱਪ ਕਿੱਥੋਂ ਅਤੇ ਕਿਵੇਂ ਆਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।